ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਤੇ ਸ਼ਾਮ ਦਾ ਟਾਈਮ ਆ ਤੇ ਮੈਂ ਹੁਣ ਲੱਗੀ ਸੀਗੀ ਵਲੌਗ ਸਟਾਰਟ ਕਰਨ। ਮੈਂ ਕਿਹਾ ਚਲੋ ਥੋੜਾ ਜਿਹਾ ਬਣਾ ਲੈਂਦਾ ਜਿੰਨਾ ਕੁ ਬਣਦਾ। ਤੇ ਕੱਲ ਵੀ ਮੇਰੇ ਤੋਂ ਕੋਈ ਬਲੌਗ ਨਹੀਂ ਪਿਆ ਹੈਗਾ, ਅੱਜ ਆਪਣਾ ਕੋਈ ਬਲੌਗ ਨਹੀਂ ਆਇਆ ਹੈਗਾ। ਮੈਂ ਸ਼ਾਰਟ ਪਾਤਾ ਸੀਗਾ, ਉਹ ਕਾਫੀ ਟਾਈਮ ਜਿਸ ਦਿਨ ਆਪਾਂ ਪਿੰਡ ਗਏ ਸੀਗੇ ਉਦੋਂ ਬਣਾਇਆ ਸੀਗਾ ਤੇ ਉਹੀ ਅਪਲੋਡ ਕਰਤਾ ਸੀਗਾ। ਤੇ ਕੱਲ ਕੋਈ ਬਲੌਗ ਨਹੀਂ ਬਣਿਆ ਹੈਗਾ, ਨਾ ਅੱਜ ਬਣਾਇਆ ਕੋਈ ਵੀ ਜਿਹੜਾ ਮਤਲਬ ਜਦੇ ਬਣਾ ਕੇ ਜਦੇ ਪਬਲਿਸ਼ ਕਰ ਦਿੰਦੇ। ਤੇ ਮੇਰੀ ਸਿਹਤ ਨਹੀਂ ਠੀਕ ਸੀਗੀ, ਮੇਰੀ ਨਾ ਢੂਹੀ ਫੇਰ ਦੁਖਣ ਲੱਗ ਗਈ, ਇੰਨੀ ਜ਼ਿਆਦਾ ਕਮਰ ਦਰਦ ਹੁੰਦੀ ਆ, ਮਤਲਬ ਨਾੜੀਆਂ ਦੁਖਣ ਲੱਗ ਗਈਆਂ ਅੱਗੇ ਮੁੱਗੇ। ਅੱਗੇ ਵੀ ਮੇਰੇ ਹੋ ਗਿਆ ਸੀਗਾ, ਪਤਾ ਨਹੀਂ ਪੱਟਾ ਹੀ ਲਵਾਉਣਾ ਪਊਗਾ ਮੈਨੂੰ, ਐ ਵੀ ਇਦਾਂ ਹੀ ਠੀਕ ਹੋ ਜਵੇ। ਬਹੁਤ ਔਖਾ ਪੱਟਾ ਲਵਾ ਕੇ ਤੇ ਕੰਮ ਕਰਨੇ ਔਖੇ ਹੋ ਜਾਂਦੇ ਨੇ। ਇੱਕ ਤਾਂ ਰੈਸਟ ਦੱਸ ਦਿੰਦੇ ਨੇ ਫਿਰ, ਤੇ ਬਹੁਤ ਜ਼ਿਆਦਾ ਦਰਦ ਕਰਦੀ ਆ। ਹੁਣ ਤਾਂ ਮੈਂ ਖੋਲੀ ਹੋਈ ਆ ਢੂਹੀ। ਸਵੇਰ ਨੂੰ ਤਾਂ ਜਦੋਂ ਉੱਠਦੀ ਆ ਨਾ, ਉੱਠਣ ਤੋਂ ਬਾਅਦ ਤੁਰ ਨਹੀਂ ਹੁੰਦਾ ਹੈਗਾ, ਇੰਨੀ ਜ਼ਿਆਦਾ ਹੋ ਜਾਂਦੀ ਆ, ਨਾੜਾਂ ਆਕੜ ਜਾਂਦੀਆਂ ਨੇ ਢੂਹੀ ਦੀਆਂ। ਤੇ ਸਵੇਰ ਨੂੰ ਬੰਨ ਕੇ ਲੱਕ ਨੂੰ ਨਾ ਚੁੰਨੀ ਫੇਰ ਕੰਮ ਕਰਦੀ ਆ। ਧਾਰਾਂ ਪਹਿਲਾਂ ਮਸਾਂ ਚੋਂਦੀ ਹਾਂ, ਉਸ ਤੋਂ ਬਾਅਦ ਹੌਲੀ ਹੌਲੀ ਫੇਰ ਸਾਰੇ ਕੰਮ ਕਰਦੀ ਹਾਂ ਸਾਰੀ ਦਿਹਾੜੀ। ਤੇ ਫਟਾਫਟ ਅੱਜ ਮਾੜੇ ਮੋਟੇ ਜਿਹੜੇ ਕੰਮ ਹੋਏ ਕਰਕੇ ਅੱਜ ਤਾਂ ਮੈਂ ਪਈ ਹੈਗੀ। ਤੇ ਹੁਣ ਉੱਠ ਕੇ ਫੇਰ ਲੱਗੀ ਹਾਂ, ਧਾਰਾਂ ਵਗੈਰਾ ਚੋ ਕੇ ਆਈ। ਮੈਂ ਚੋਣੇ ਤਾਂ ਪੈਣੇ ਹੀ ਆ, ਕੰਮ ਤਾਂ ਕਰਨੇ ਹੀ ਪੈਣੇ ਆ ਨਾ। ਤੇ ਐਂ ਜਿਹੜੇ ਮੇਰੇ ਕੰਮ ਨੇ ਹੁਣ ਉਹ ਤਾਂ ਮੈਂ ਹੀ ਕਰ ਸਕੂੰਗੀ। ਏਦਾਂ ਬਹੁਤ ਔਖਾ ਹੋ ਜਾਂਦਾ ਜਦੋਂ ਸਰੀਰ ਦੁਖਦਾ ਨਾ, ਸਰੀਰ ਸਾਥ ਨਾ ਦੇਵੇ, ਫਿਰ ਕੰਮ ਕਰਨੇ ਬਹੁਤ ਔਖੇ ਲੱਗਦੇ ਨੇ, ਫੇਰ ਨਹੀਂ ਜੀ ਕਰਦਾ ਕਿਸੇ ਵੀ ਕੰਮ ਨੂੰ ਕਰਨ ਨੂੰ। ਇੱਕ ਜੇ ਜਦੋਂ ਘਰੇ ਹਨਾ ਇੱਕੋ ਜਾਣਾ ਹੋਵੇ ਕੰਮ ਕਰਨ ਵਾਲਾ ਤੇ ਫਿਰ ਮੁਸ਼ਕਲ ਹੋ ਜਾਂਦੀ ਆ। ਨਾ ਤਾਂ ਝਾੜੂ ਲਾਏ ਬਿਨਾਂ ਸਰਦਾ, ਭਾਂਡੇ ਮਾਂਜੇ ਬਿਨਾਂ ਨਹੀਂ ਸਰਦਾ ਹੈਗਾ, ਸਾਫ ਸਫਾਈਆ ਕਰੇ ਬਿਨਾਂ ਬੁਰਾ ਲੱਗਦਾ ਜੇ ਛੱਡ ਕੇ ਪੈ ਜਾਂਦੇ ਆ। ਤੇ ਫਿਰ ਕਰਨੇ ਪੈਂਦੇ ਨੇ ਔਖੇ ਸੌਖੇ, ਪਰ ਦਰਦ ਬਹੁਤ ਹੋ ਰਿਹਾ ਢੂਹੀ ਦੇ ਵਿੱਚ ਹੁਣ ਵੀ। ਇਸ ਟਾਈਮ ਵੀ ਜਦ ਮੈਂ ਖੜੀ ਆ ਨਾ, ਨਾੜਾਂ ਦੁਖ ਰਹੀਆਂ ਨੇ, ਰੀੜ੍ਹ ਦੀ ਹੱਡੀ ਦੁਖਦੀ ਆ। ਤੇ ਕੱਲ ਵੀ ਮੈਂ ਦਵਾਈ ਲੈਣ ਚਲੇ ਗਈ, ਫਿਰ ਉਧਰ ਖੰਨੇ ਗਈ ਸੀ ਦਵਾਈ ਲੈਣ, ਤੇ ਆਉਂਦੀ ਹੋਈ ਜਸਕਰਨ ਨੂੰ ਲਿਆਈ। ਫਿਰ ਕੱਲ ਨਹੀਂ ਕੋਈ ਵੀ ਬਲੌਗ ਬਣਿਆ ਹੈਗਾ। ਸਾਨੂੰ ਤਾਂ ਦਵਾਈਆਂ ਨੇ ਮੱਤ ਮਾਰੀ ਪਈ ਆ। ਇੱਕ ਪੈਸਾ ਇੰਨਾ ਲੱਗਦਾ ਦਵਾਈਆਂ ਤੇ, ਜਿੰਨੇ ਡਾਕਟਰ ਕਹਿ ਦਿੰਦੇ ਆ ਉਨੇ ਦੇਣੇ ਪੈਂਦੇ ਆ। ਦਵਾਈਆਂ ਬਹੁਤ ਮਹਿੰਗੀਆਂ ਹੁੰਦੀਆਂ ਨੇ ਸਾਰੀਆਂ, ਬਸ ਹੋਈ ਪਈ ਆ ਦਵਾਈਆਂ ਨਾਲ। ਖਾਣੀਆਂ ਵੀ ਮੁਸ਼ਕਲ ਨੇ, ਲੈਣੀਆਂ ਵੀ ਮੁਸ਼ਕਲ ਨੇ, ਇੰਨੀਆਂ ਮਹਿੰਗੀਆਂ ਦਵਾਈਆਂ ਨੇ।
ਜੇ ਕੋਈ ਗੋਲੀਆਂ ਦਾ ਪੱਤਾ ਵੀ ਆਉਂਦਾ ਢਾਈ ਤਿੰਨ ਸੌ ਤੋਂ ਘੱਟ ਨਹੀਂ ਹੈਗਾ। ਤੇ ਹੁਣ ਮੈਂ ਇੱਥੇ ਲੱਗੀ ਸੀਗੀ, ਮੈਂ ਕਿਹਾ ਚਲੋ ਕੱਦੂ ਪਿਆ ਹਨਾ, ਕੱਦੂ ਦੀ ਸਬਜ਼ੀ ਬਣਾ ਲੈਂਦੇ ਆ। ਕ ਤੜਕਾ ਲਾਉਣ ਲੱਗੀ ਸੀ, ਮੈਂ ਚਲ ਖੜੀ ਖੜੀ ਲਾ ਦਾਂ ਵੀ ਅੰਦਰੇ ਬਣਾ ਲੈਂਦੀ ਆ। ਆਪਣਾ ਜਸਕਰਨ ਵੀ ਆ ਗਿਆ ਜੀ ਵਾਪਸ, ਹੁਣ ਖੇਲਣ ਗਿਆ ਹੋਇਆ ਗਰਾਊਂਡ ਦੇ ਵਿੱਚ। ਲਾਈਟ ਹੈ ਨਹੀਂ ਸੀਗੀ, ਫਿਰ ਮਸ਼ੀਨ ਵੀ ਨਹੀਂ ਲੱਗੀ ਹੈਗੀ ਮੇਰੇ ਤੋਂ ਕੱਪੜਿਆਂ ਵਾਲੀ। ਸਵੇਰੋਂ ਤਾਂ ਕੰਮੇ ਮਸਾਂ ਹੋਇਆ, ਫਿਰ ਮੈਂ ਪੈ ਗਈ। ਤੇ ਫਿਰ ਜਿਹੜੇ ਕੱਪੜੇ ਸੀਗੇ ਜਸਕਰਨ ਦੇ, ਉਹਨੇ ਕਹਿੰਦਾ ਮੰਮੀ ਮੈਂ ਧੋ ਲਾਂ, ਆਪੇ ਧੋ ਕੇ ਸਿੱਟ ਗਿਆ। ਮੈਂ ਕਿਹਾ ਚੱਲ ਧੋ ਲਾ, ਆਪੇ ਕੰਮ ਕਰ ਲੈਂਦੇ ਨੇ। ਇੰਨਾ ਕੁ ਤਾਂ ਇੰਨਾ ਕੁ ਸਹਾਰਾ ਹੋ ਜਾਂਦਾ ਮੈਨੂੰ ਵੀ ਆਪਦਾ ਕੱਪੜਾ ਲੀੜਾ ਚੱਲ ਧੋ ਲੈਂਦੇ ਨੇ। ਉਹ ਸਰਫ ਦੇ ਵਿੱਚ ਮਲ ਕੇ ਨਾ ਸੁੱਕਣੇ ਪਾ ਗਿਆ ਧੋ ਕੇ। ਬਾਕੀ ਹੋਰ ਤਾਂ ਵਿਚਾਰੇ ਨੇ ਕੀ ਕਰਨਾ ਹਨਾ, ਨਾ ਤਾਂ ਦਾਲ ਸਬਜ਼ੀ ਰੋਟੀ ਵਗੈਰਾ ਲਾ ਸਕਦੇ ਨੇ, ਛੋਟੇ ਆ ਹਜੇ। ਤੇ ਸਹਿਜ ਤਾਂ ਆਉਂਦਾ ਹੀ ਬਾਰਾਂ ਵਜੇ ਆ, ਗਿਆਰਾਂ ਬਾਰਾਂ ਬਸ ਇੰਨਾ ਟਾਈਮ ਹੋ ਜਾਂਦਾ ਉਹਦਾ, ਉਹ ਤਾਂ ਬਹੁਤ ਲੇਟ ਆਉਂਦਾ। ਥੋੜ੍ਹੇ ਦਿਨ ਰਹਿ ਗਏ ਬਸ, ਹੁਣ ਸਕੂਲ ਲੱਗ ਜੂਗਾ। ਤੇ ਲਾਈਟ ਵੀ ਹੁਣ ਆ ਗਈ। ਦੁਪਹਿਰੇ ਕਹਿੰਦਾ ਮੰਮੀ ਚਾਹ ਬਣਾ ਦਾਂ, ਮੈਂ ਕਿਹਾ ਚੱਲ ਬਣਾ ਲਾ। ਫਿਰ ਤਿੰਨ ਵਾਲੀ ਚਾਹ ਵੀ ਜਸਕਰਨ ਨੇ ਹੀ ਬਣਾਈ ਸੀਗੀ। ਚਲੋ ਏਦਾਂ ਹਨਾ ਕੰਮ ਕਰਾ ਦਿੰਦੇ ਨੇ। ਕੱਲ੍ਹ ਜਦੋਂ ਆਇਆ ਸੀ ਪੰਜ ਵੱਜ ਗਏ ਤੇ ਆਉਂਦੀ ਸਾਰ ਮੈਂ ਧਾਰਾਂ ਚੋਣ ਲੱਗ ਗਈ। ਮੈਂ ਕਿਹਾ ਚੱਲ ਮੈਂ ਧਾਰਾਂ ਚੋਂਦਾ ਵੀ ਦੋਜੀ ਨੇ ਆ ਜਾਣਾ। ਆਪ ਪੱਠੇ ਰਹਿੰਦੇ ਸੀਗੇ ਵੱਢਣ ਤੋਂ ਦੋ ਕੁ, ਜਿਹੜਾ ਸਵੇਰੋਂ ਵਾਲਾ ਸੀ ਉਹ ਤਾਂ ਉਹਦੇ ਪਾਪੇ ਨੇ ਪਾਤਾ ਸੀਗਾ ਤੇ ਸ਼ਾਮ ਨੂੰ ਨਹੀਂ ਸੀਗਾ, ਫਿਰ ਮਤਲਬ ਦੂਏ ਸਵੇਰ ਨੂੰ ਪਾਉਣ ਨੂੰ ਹੈ ਨਹੀਂ ਸੀਗਾ। ਤੇ ਕਹਿੰਦਾ ਚੱਲ ਮੈਂ ਵੱਢ ਦਿੰਦਾ, ਫਿਰ ਦੋ ਭਰੀਆਂ ਉਹਨੇ ਵੱਢੀਆਂ ਸਵੇਰੋਂ, ਅੱਜ ਉਹੀ ਪਾਈਆਂ ਫਿਰ। ਤੇ ਬਾਅਦ 'ਚ ਦਿਨ 'ਚ ਵੱਢੇ ਨੇ ਪੱਠੇ, ਫਿਰ ਵੱਢ ਕੇ ਰੱਖਤੇ ਨੇ। ਏਦਾਂ ਕੰਮ ਤਾਂ ਕਰਾ ਦਿੰਦੇ ਨੇ ਹਨਾ, ਬੱਚੇ ਨੂੰ ਲਾਉਣਾ ਵੀ ਚਾਹੀਦਾ ਹੁਣ ਤੋਂ, ਜੇ ਲੱਗਣਗੇ ਤਾਂ ਹੀ ਆ। ਸਹਿਜਪ੍ਰੀਤ ਨੂੰ ਵੀ ਮੈਂ ਤਾਂ ਹੀ ਨਹੀਂ ਕਿਹਾ ਵੀ ਰਹਿਣ ਦੇ ਕੰਮ ਕਰਨ ਨੂੰ। ਮੈਂ ਕਿਹਾ ਚਲੋ ਜਿਹੜੇ ਕੰਮ 'ਚ ਬੱਚੇ ਦਾ ਜੀਅ ਹੁੰਦਾ ਉਹਨੂੰ ਕਰ ਲੈਣਾ ਚਾਹੀਦਾ ਦੇ ਦਿਓ ਹਨਾ। ਤੇ ਆ ਕੇ ਆਪਦਾ ਸਾਰਾ ਉਹਨੇ ਖੁੱਡਾ ਜਿਹੜਾ ਕਬੂਤਰੀ ਦਾ ਸੀ ਉਹ ਸਾਫ਼ ਕਰਿਆ ਅੱਜ। ਕਹਿੰਦਾ ਮੇਰੇ ਤੋਂ ਸਿਵਾਏ ਤਾਂ ਕਿਸੇ ਨੇ ਸਾਫ਼ ਨਹੀਂ ਕਰਿਆ। ਮੈਂ ਪੁੱਤ ਸਾਫ਼ ਕਿਹਨੇ ਕਰਨਾ ਸੀ, ਤੇਰੀ ਓ ਜ਼ਿੰਮੇਵਾਰੀ ਹੈ ਇਹ। ਮੈਂ ਤੈਨੂੰ ਤਾਂ ਤੇਰੀ ਆਂਟੀ ਕੱਦੀ ਕਹਿੰਦੀ ਹੈ, ਹਰਮੇਸ਼ ਕੌਰ ਆਂਟੀ ਹੈ ਨਾ, ਵੀ ਆ ਜਾ ਜਸਕਰਨ ਤੇਰੇ ਕਬੂਤਰ ਉਡੀਕਦੇ ਨੇ। ਆ ਕੇ ਉਹਨੇ ਫਿਰ ਖੁੱਡਾ ਸਾਫ਼ ਕਰਿਆ ਆਪਦਾ। ਚਲ ਬਸ ਹੁਣ ਮੈਂ ਤਾਂ ਤੜਕਾ ਲਾ ਕੇ ਇੱਥੇ ਖੜੀ ਖੜੀ ਜਿਹੜੀ ਰੋਟੀਆਂ ਲਾਉਣੀਆਂ ਨੇ ਇੱਥੇ ਇੱਥੇ ਹੀ ਪਕਾ ਦੇਣੀਆਂ। ਮੁਸ਼ਕਲ ਬਹੁਤ ਆ, ਬੈਠ ਕੇ ਨਹੀਂ ਉੱਠ ਹੁੰਦਾ ਹੈਗਾ, ਇੰਨਾ ਮੁਸ਼ਕਲ ਆ ਢੂਹੀ ਦਾ।
ਜਦੋਂ ਬਾਕੀ ਹੋਰ ਸਾਰੇ ਬਿਮਾਰ ਹੁੰਦੇ ਨੇ, ਮੈਂ ਸਾਂਭ ਲੈਂਦੀ ਹਾਂ, ਮੈਂ ਮੇਰਾ ਹੀ ਔਖਾ ਹੋ ਜਾਂਦਾ, ਮੇਰੇ ਨਹੀਂ ਕੋਈ ਕੰਮ ਸਾਂਭਦਾ ਹੈਗਾ, ਮੈਂ ਸਾਰਿਆਂ ਦੇ ਸਾਂਭ ਲੈਂਦੀ ਹਾਂ। ਤੇ ਬਹੁਤ ਔਖੇ ਆ ਐਵੇਂ ਰੜਕ ਰੜਕ ਲਹੂਣਿਆਂ ਜਿਹੇ ਨਾਲ ਕੰਮ ਕਰਨੇ ਬਹੁਤ ਔਖੇ ਨੇ। ਸਰੀਰ ਚੱਲਦਾ ਫਿਰ ਤੁਰਦਾ ਫਿਰਦਾ ਹੀ ਚੰਗਾ ਲੱਗਦਾ, ਤੁਰਦੇ ਫਿਰਦੇ ਕੰਮ ਕਰਦਾ ਬੰਦਾ ਵਧੀਆ ਲੱਗਦਾ ਹੈ ਨਾ। ਜਦੋਂ ਜਦੋਂ ਬਿਮਾਰ ਹੋ ਜਾਂਦੇ ਆ, ਬੁਖਾਰ ਵੀ ਚੜ੍ਹ ਜਾਂਦਾ ਜਾਂ ਕੁਛ ਦੁਖਣ ਲੱਗ ਜਾਂਦਾ ਨਾ, ਫਿਰ ਨਾਲ ਦੇ ਵੀ ਐਂ ਹੋ ਜਾਂਦਾ, ਨਾਲ ਦੇ ਨੂੰ ਵੀ ਐਂ ਹੋ ਜਾਂਦਾ ਵੀ ਹਾਂ ਇਹ ਕਾਹਤੇ ਪੈ ਗਈ ਕੰਮ ਛੱਡ ਕੇ। ਪਰ ਕੋਈ ਸ਼ੌਂਕ ਨਾਲ ਤਾਂ ਪੈਂਦਾ ਨਹੀਂ, ਮੈਂ ਤਾਂ ਕੰਮਾਂ ਨੂੰ ਇੰਨਾ ਉਹ ਕਰਦੀ ਓ ਨਹੀਂ ਗੀ, ਆਪਾਂ ਤਾਂ ਕਰਦੇ ਫਿਰੀ ਜਾਂਦੇ ਹਾਂ। ਹੁਣ ਜਦ ਸਰੀਰ ਹੀ ਨਹੀਂ ਸੈੱਟ ਹੈਗਾ ਕੀ ਕਰੀਏ। ਘਈਏ ਸਬਜ਼ੀ ਬਣਦੀ ਬਹੁਤ ਸਵਾਦ ਆ, ਬਣਾਵਾਂਗੇ ਆਪਾਂ ਬਿਨਾਂ ਦੁੱਧ ਤੋਂ ਹੀ, ਦੁੱਧ ਨਹੀਂ ਪਾਉਂਦੇ ਹੈਗੇ। ਕਦੇ ਬਣਾ ਕੇ ਦੇਖੂੰਗੀ ਮੈਂ ਵੀ ਦੁੱਧ ਵਾਲੀ, ਬਣਾਈ ਤਾਂ ਹੈ ਨਹੀਂ, ਬਣਾਉਂਗੀ। ਆਪਣੀਆਂ ਭੈਣਾਂ ਜਿਹੜੀਆਂ ਨਾਲ ਜੁੜੀਆਂ ਹੋਈਆਂ ਨੇ ਬਣਾਉਂਦੀਆਂ ਨੇ ਨਾ, ਬਣਾ ਕੇ ਦੇਖਾਂਗੇ ਦੁੱਧ ਵਾਲੀ ਕਿਹੋ ਜਿਹੀ ਬਣਦੀ ਹੈ। ਬਾਕੀ ਚੀਜ਼ਾਂ 'ਚ ਤਾਂ ਪਾ ਲੈਂਦੇ ਹਾਂ, ਇਹ 'ਚ ਨਹੀਂ ਪਾਇਆ ਹੈਗਾ, ਨਾ ਤੋਰੀਆਂ 'ਚ ਪਾਇਆ ਨਾ ਘਈਏ 'ਚ ਪਾਇਆ। ਘਈਆ ਨਾ ਹੁਣ ਮੀਂਹ ਨਾਲ ਵਧੀਆ ਲੱਗਣ ਲੱਗ ਗਈ ਸਬਜ਼ੀ, ਮੌਸਮ ਵੀ ਠੰਡਾ ਰਹਿੰਦਾ। ਹੁਣ ਜਦੋਂ ਆਲੇ ਦੁਆਲੇ ਮੀਂਹ ਪਈ ਜਾਂਦਾ ਨਾ, ਆਪਣੇ ਮੌਸਮ ਇੱਧਰ ਵਧੀਆ ਰਹਿੰਦਾ। ਆਪਣੇ ਤਾਂ ਹੈ ਨਹੀਂ ਪਿਆ ਨਹੀਂ ਮੀਂਹ, ਪਰ ਮੌਸਮ ਦਾ ਬਹੁਤ ਫਰਕ ਪੈ ਜਾਂਦਾ ਜਦੋਂ ਆਲੇ ਦੁਆਲੇ ਮੀਂਹ ਪੈਂਦਾ ਹੈ। ਬਾਕੀ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੇ ਨਾਲ ਜੁੜੇ ਹੋਏ ਨੇ, ਆਪਣੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਘਈਏ ਦੀ ਸਬ ਬਸ ਪਾ ਕੇ ਨਾ ਇਹਨੂੰ ਢੱਕ ਦੂੰਗੀ, ਪਾਣੀ ਨਹੀਂ ਪਾਉਂਦੇ ਹੈਗੇ, ਬਸ ਇਦਾਂ ਹੀ ਰਝਾਵਾਂਗੇ, ਬਥੇਰਾ ਪਾਣੀ ਨਿਕਲ ਜਾਂਦਾ, ਤਾਜ਼ੇ ਤੋੜੇ ਹੋਏ ਨੇ ਨਾ, ਇਹਨਾਂ ਵਿੱਚੋਂ ਹੀ ਪਾਣੀ ਨਿਕਲ ਜਾਂਦਾ। ਬਸ ਢੱਕ ਦੂੰਗੀ ਹੁਣ ਮੈਂ। ਹੁਣ ਜਦ ਜਸਕਰਨ ਆਊਗਾ ਤੁਹਾਨੂੰ ਉਹਦੇ ਨਾਲ ਮਿਲਾ ਦੂੰਗੀ। ਮੌਸਮ ਦਿਖਾਵਾਂ ਬਾਹਰਲਾ ਕਿਹੋ ਜਿਹਾ ਆਪਣੇ ਵੱਲ, ਬਾਹਰ ਗੇੜਾ ਮਰਾ ਦੂੰਗੀ ਥੋੜਾ।
ਦੇਖੋ ਜਸਕਰਨ ਕੱਪੜੇ ਧੋ ਕੇ ਨਾ ਆਪਦੇ ਸੁੱਕਣੇ ਪਾ ਗਿਆ ਡੰਡੇ ਤੇ, ਸੂਟ ਆਪੇ ਧੋ ਕੇ ਪਾ ਗਿਆ। ਤੇ ਦੇਖੋ ਬਾਹਰ ਇਹੋ ਜਿਹਾ ਮੌਸਮ ਆ, ਐਵੇਂ ਬੱਦਲਵਾਈ ਜੀ ਹੈ ਨਾ। ਉਹ ਸਾਹਮਣੇ ਕੱਦੂ ਕਰੇ ਹੋਏ ਨੇ ਤੇ ਹੁਣ ਤਾਂ ਥੋੜ੍ਹਾ ਜਿਹੀ ਰਹਿ ਗਿਆ ਆਲੇ ਦੁਆਲੇ, ਬਹੁਤ ਲੋਕਾਂ ਨੇ ਕਰਤੇ ਕੱਦੂ ਹੁਣ ਤਾਂ। ਤੇ ਹਵਾ ਬਿਲਕੁਲ ਵੀ ਨਹੀਂ ਚੱਲ ਰਹੀ ਹੈਗੀ, ਖੜੀ ਆ। ਦੇਖੋ ਪੱਤਾ ਵੀ ਨਹੀਂ ਹਿਲਦਾ ਹੈਗਾ, ਗੁੰਮਸ ਜਿਹੀ ਹੋਈ ਪਈ ਆ ਸਾਰੇ ਪਾਸੇ ਚਾਰ ਚੁਫੇਰੇ। ਜਦੋਂ ਹਵਾ ਚੱਲ ਪੈਂਦੀ ਹੈ ਨਾ, ਫਿਰ ਬਹੁਤ ਵਧੀਆ ਮੌਸਮ ਹੋ ਜਾਂਦਾ, ਨਹੀਂ ਤਾਂ ਗੁੰਮਸ ਜਿਹੀ ਲੱਗੀ ਜਾਂਦੀ ਆ ਆਲੇ ਦੁਆਲੇ। ਅੰਗੂਰ ਆਪਣੇ ਮੁੱਕ ਗਏ, ਹੁਣ ਉਹਦੇ ਉੱਤੇ ਆਪਣੀ ਬੇਲ ਚੜ੍ਹ ਗਈ ਗਲੋ ਦੀ, ਗਲੋ ਦੀ ਬੇਲ ਚੜ੍ਹੀ ਹੋਈ ਆ। ਦੇਖੋ ਸ਼ਾਇਦ ਹਨੇਰੀ ਨੂਰੀ ਆ ਜਾਵੇ ਜਿਹੜੇ ਹਿਸਾਬ ਨਾਲ ਹੈਗਾ ਮੌਸਮ। ਦੇਖਦੀ ਆ ਬੱਕਰੀ ਆਪਣੀ ਪੂੰਛ ਹਿਲਾਉਂਦੀ ਆ। ਹਾਂ ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਜਸਕਰਨ ਆਪਣਾ ਆ ਗਿਆ, ਮਿਲ ਲਓ ਜਸਕਰਨ।
ਹੈਲੋ। ਹੈਲੋ।
ਜਸਕਰਨ ਨੂੰ ਕੀ ਕਰਿਆ ਅੱਜ ਫਿਰ ਆ ਕੇ ਕੰਮ ਹੈ ਨਾ?
ਟਰੈਕਟਰ ਚਲਾਇਆ।
ਟਰੈਕਟਰ ਚਲਾਇਆ, ਹੁਣ ਕੱਪੜੇ ਧੋ ਕੇ ਪਾਏ ਹੈ ਨਾ। ਗਰਮੀ ਬਹੁਤ ਜ਼ਿਆਦਾ ਹੈ ਨਾ ਗਰਾਊਂਡ ਦੇ ਵਿੱਚ
ਨਾਲੇ ਨਾਲੇ ਨਾਲੇ।
ਹੈ। ਅੱਛਾ, ਜਾ ਕੈਨੀ ਲੈ ਲਾ ਲੈ ਫੜ ਕੇ ਦੁੱਧ ਪਾ ਦਈਏ ਉਹਨੂੰ। ਤੇ ਗਰਮੀ ਇੰਨੀ ਜ਼ਿਆਦਾ, ਬਹੁਤ ਜ਼ਿਆਦਾ, ਅੰਦਰ ਵੜਨ ਨੂੰ ਜੀਅ ਨਹੀਂ ਕਰਦਾ ਹੈਗਾ। ਰੋਟੀ ਦੇਖਦੀ ਆ ਮੈਂ ਬਾਹਰ ਹੀ ਲਾਉਂਗੀ, ਅੰਦਰ ਨਹੀਂ ਲਾਉਂਦੀ ਹੈਗੀ, ਅੰਦਰ ਤਾਂ ਖੜ੍ਹ ਨਹੀਂ ਹੁੰਦਾ ਹੈਗਾ। ਨਾ ਹਵਾ ਚੱਲਦੀ ਆ ਨਾ ਮੀਂਹ ਆਉਂਦਾ ਹੈ ਨਾ, ਬਹੁਤ ਗੁੰਮਸ ਹੋਈ ਪਈ ਆ। ਲਓ ਜੀ, ਗਰਮੀ ਬਹੁਤ ਜ਼ਿਆਦਾ ਤੇ ਆਪਾਂ ਲਾ ਲਈਏ ਰੋਟੀ। ਤੇ ਰੋਟੀ ਮੈਂ ਦੇਖਦੀ ਆ ਬਾਹਰ ਹੀ ਲਾਉਂਦੀ ਆ, ਗੁੰਮਸ ਜਿਹੀ ਹੋਈ ਪਈ ਆ। ਜੇ ਤਾਂ ਹਵਾ ਆ ਗਈ ਤਾਂ ਤਾਂ ਠੀਕ ਆ, ਜੇ ਨਾ ਆਈ ਤਾਂ ਇੱਥੇ ਹੀ ਪਕਾਉਂਦੇ ਆ। ਪਹਿਲਾਂ ਮੈਂ ਭਾਂਡੇ ਮਾਂਜਦਾ, ਭਾਂਡੇ ਪਏ ਨੇ ਮੇਰੇ ਚਾਹ ਵਾਲੇ, ਜਿਹੜੀ ਸ਼ਾਮੀ ਚਾਹ ਕਰੀ ਸੀਗੀ, ਨਾਲੇ ਦੁੱਧ ਵਾਲੇ ਸਾਰੇ ਚੱਕ ਕੇ ਮਾਂਜਦਾ, ਉਸ ਤੋਂ ਬਾਅਦ ਲਾਉਂਗੀ ਰੋਟੀ। ਤੇ ਆਪਾਂ ਆਪਣੇ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ ਜਾਂ ਟਿਪਸ ਦੇ ਨਾਲ। ਤੇ ਜੇ ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।